ਰਸਤਾ ਆ ਖੁਰਦਾ ਤੋਂ ਪੰਦਰਾਵਲ ਨੂੰ ਜਾਂਦਾ ਆ। ਆਹ ਖੁਰਦਾ ਪਿੰਡ ਹੈਗਾ ਆ, ਬਲਾਕ ਔੜ ਦਾ ਪਿੰਡ ਹੈਗਾ ਆ, ਚੱਕਦਾਨੇ ਦੇ ਕੋਲ ਇਹ ਪਿੰਡ ਹੈਗਾ ਆ। ਆਹ ਰਸਤਾ ਤੁਸੀਂ ਦੇਖ ਸਕਦੇ ਆ, ਇਹਦੀ ਕੰਡੀਸ਼ਨ ਕੀ ਹੈਗੀ ਆ। ਅਗਰ ਬੱਸ ਮੋੜਨੀ ਵੀ ਹੋਵੇ ਤੇ ਉਹ ਮੁੜਨੀ ਵੀ ਜਿਹੜੀ ਆ ਇੱਥੋਂ ਬੜੀ। Nawanshahr Doaba YouTube channel ਤੇ ਤੁਸੀਂ ਦੇਖ ਰਹੇ ਆ। ਇਸ ਵਕਤ ਅਸੀਂ ਖੜੇ ਆ ਖੁਰਦਾ ਪਿੰਡ ਆ ਜੀ, ਖੁਰਦਾ ਪਿੰਡ ਵਿੱਚ ਇੱਥੇ ਇੱਕ ਜਿਹੜੀ ਇਹ ਸਕੂਲੀ ਬੱਸ ਹੈਗੀ ਆ, ਜੋ ਇਹਨਾਂ ਦੇ ਭਾਈ ਸਾਹਿਬ ਦੇ ਕਹਿਣ ਦੇ ਮੁਤਾਬਕ ਹੈਗਾ, ਇਹ ਬੱਸ ਦੇ ਵਿੱਚ ਸਕੂਲੀ ਬੱਚੇ ਕੋਈ 20 ਦੇ ਕਰੀਬ ਜਿਹੜੇ ਸਵਾਰ ਸਨ। ਇਹਨਾਂ ਨੇ ਜੋ ਦੱਸਿਆ ਹੈਗਾ ਕਿ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਮਕਾਨ ਵਗੈਰਾ ਬਣਦੇ ਆ, ਕੋਠੀਆਂ ਵਗੈਰਾ ਬਣਦੀਆਂ ਆ, ਪਹਿਲਾਂ ਇਹ ਬੱਸ ਉਸ ਹਿਸਾਬ ਦੇ ਨਾਲ ਆਂਦੀ ਹੋਏਗੀ। ਉਹ ਪੈੜਾਂ ਵਗੈਰਾ ਲੱਗੀਆਂ ਹੋਣ ਕਾਰਨ ਜਿਹੜੀ ਬੱਸ ਆ, ਬੱਸ ਉੱਥੋਂ ਨਹੀਂ ਸੀ ਲੰਘ ਸਕਦੀ, ਜਿਸ ਕਾਰਨ ਇਹਨਾਂ ਨੇ ਸੋਚਿਆ ਕਿ ਬੱਚਿਆਂ ਨੂੰ ਟਾਈਮ ਸਿਰ ਜਿਹੜਾ ਆ ਉਹ ਸਕੂਲ ਦੇ ਪਹੁੰਚਾਇਆ ਜਾਵੇ। ਤੇ ਇਹ ਇਸ ਰਸਤੇ ਰਾਹੀਂ ਆ ਜਿਹੜਾ ਤੁਸੀਂ ਦੇਖ ਰਹੇ ਹੈਗੇ ਆ, ਇਹ ਬੱਸ ਹੈਗੀ ਆ, ਇਸ ਰਸਤੇ ਰਾਹੀਂ ਜਿਹੜਾ ਆ, ਵੈਸੇ ਇਹ ਰਸਤਾ ਜਿਹੜਾ ਆ ਵਾਹਨ ਦੇ ਚੱਲਣ ਦੇ ਬਿਲਕੁਲ ਵੀ ਕਾਬਲ ਨਹੀਂ ਹੈਗਾ। ਇਹ ਤੁਸੀਂ ਦੇਖ ਸਕਦੇ ਆ, ਇਹ ਮੋਟਰਸਾਈਕਲ ਦੇ ਚੱਲਣ ਦੇ ਵੀ ਕਾਬਲ ਨਹੀਂ, ਪਰ ਇਹਨਾਂ ਦੀ ਮਜਬੂਰੀ ਇਹ ਸੀ ਕਿ ਇਹਨਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਬੱਚਿਆਂ ਨੂੰ, ਜਿਸ ਤਰ੍ਹਾਂ ਅੱਗੇ ਵੀ ਕਹਿੰਦੇ ਇੱਕ ਵਾਰ ਅਸੀਂ ਆਏ ਹੈਗੇ ਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ। ਇਹ ਥੋੜੀ ਜਿਹੀ ਸਲਿੱਪ ਕਰਨ ਦੇ ਨਾਲ ਜਿਹੜੀ ਆ ਮਿੱਟੀ ਜਿਹੜੀ ਆ ਕਿ ਇਹ ਮਿੱਟੀ ਜਿਹੜੀ ਆ ਥੱਲੇ ਨੂੰ ਧੱਸ ਗਈ, ਜਿਸ ਦੇ ਕਾਰਨ ਇਹ ਜਿਹੜੀ ਬੱਸ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਬੱਸ ਦੀ ਬਾਜੀ ਪੈ ਗਈ, ਬੱਸ ਪੂਰੀ ਤਰ੍ਹਾਂ ਪਲਟ ਗਈ। ਔਰ ਇਹ ਜਿਹੜੀ ਬੱਸ ਹੈਗੀ ਆ ਖੇਤਾਂ ਦੇ ਵਿੱਚ ਜਾਂ ਝੋਨੇ ਦੇ ਵਿੱਚ ਜਿਹੜਾ ਲੱਗਾ ਹੋਇਆ, ਇਹਦੇ ਵਿੱਚ ਜਾ ਕੇ ਡਿੱਗ ਪਈ। ਪਰ ਮਾਲਕ ਦਾ ਸ਼ੁਕਰ ਰਿਹਾ, ਉਸ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਇਹ ਜਿਹੜੀ ਬੱਸ ਹੈਗੀ PB 32P, PB 32P 5713, 13 ਜਾਂ 73 ਹੋ ਸਕਦਾ, ਉਹ ਥੋੜਾ ਜਿਹਾ ਮਿਸ ਜਿਹਾ ਲੱਗਦਾ ਆ। ਔਰ ਬੱਚੇ ਜਿਹੜੇ ਆ ਇਸ ਦੇ ਵਿੱਚ ਬਚ ਗਏ ਨੇ। ਪਰ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਥੋੜੇ ਜਿਹੇ ਫਾਇਦੇ ਦੀ ਖਾਤਰ ਇਸ ਤਰ੍ਹਾਂ ਦਾ ਬੱਚਿਆਂ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਦੇਖਿਆ ਜਾਵੇ ਤਾਂ ਇਹ ਕਿਸਮ ਦਾ ਖਿਲਵਾੜ ਹੀ ਕੀਤਾ ਗਿਆ, ਕਿਉਂਕਿ ਇਹ ਰਸਤਾ ਜਿਹੜਾ ਚੱਲਣ ਦੇ ਬਿਲਕੁਲ ਕਾਬਲ ਨਹੀਂ ਸਾ। ਉਹ ਜੋ ਮਰਜ਼ੀ ਕਹੀ ਜਾਣ, ਲੇਕਿਨ ਇੱਥੋਂ ਤੁਸੀਂ ਜਾ ਸਕਦੇ ਆ, ਦੇਖ ਸਕਦੇ ਆ। ਅਗਰ ਕਿਸੇ ਬੱਚੇ ਦੀ ਰੱਬ ਨਾ ਕਰਦਾ ਮੌਤ ਹੋ ਜਾਂਦੀ, ਡੈਥ ਹੋ ਜਾਂਦੀ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ? ਜਿਹੜੀ ਕਿ ਇਹ ਰਸਤਾ ਬਿਲਕੁਲ ਵੀ ਚੱਲਣ ਦੇ ਕਾਬਲ ਨਹੀਂ ਹੈਗਾ। ਇੱਥੇ ਤੁਸੀਂ ਇੱਕ ਮੋਟਰਸਾਈਕਲ ਡਬਲ ਨਹੀਂ ਲੰਘਾ ਸਕਦੇ ਤੇ ਇਹ ਬੱਸ ਦਾ ਲੈ ਕੇ ਜਾਣਾ ਸਮਝ ਤੋਂ ਪਰੇ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੋਈ ਚਾਹੇ ਇਸ ਰੋਡ ਤੇ, ਚਾਹੇ ਕੋਈ ਦਿਹਾੜੀਦਾਰ ਲੰਘਦਾ ਸੀ, ਚਾਹੇ ਕੋਈ ਸਰਮਾਏਦਾਰ ਲੰਘਦਾ, ਸਭ ਇੱਥੋਂ ਪਰੇਸ਼ਾਨ ਆ, ਸਭ ਪਰੇਸ਼ਾਨ ਆ।
ਹੁਣ ਸ਼ਾਇਦ ਤੁਸੀਂ ਤੁਹਾਡੇ ਹੁੰਦੇ ਤੇ ਚਾਚਾ ਪਹਿਲਾਂ ਗਿਆ।
ਹਾਂਜੀ, ਹਾਂਜੀ, ਹਾਂਜੀ।
ਉਹ ਜਦ ਆਪਾਂ
ਦੁਆਬੇ ਵਾਲਿਓ, ਸਾਡੀ ਵੀ ਸੁਣ ਲਈ।
ਨਾਂ ਤੁਹਾਡਾ ਜੀ?
ਮੇਰਾ ਨਾਮ ਇੰਦਰਜੀਤ ਸਿੰਘ।
ਤੁਹਾਡਾ ਪਿੰਡ ਕਿਹੜਾ ਜੀ?
ਮੈਂ ਬੰਗਿਆਂ ਤੋਂ, ਉੱਦਾਂ ਪਿੰਡ ਨੌਰਾ।
ਅੱਛਾ, ਇਹ ਕੁਛ ਪਤਾ ਲੱਗਾ ਕਿ ਕਿਸ ਤਰ੍ਹਾਂ ਹੋਇਆ ਹੋਏਗਾ?
ਇਹ ਗੱਡੀ ਮੈਂ ਹੀ ਚਲਾਉਂਦਾ ਸੀ।
ਅੱਛਾ, ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਿਹਾ ਸੀ।
ਇਹ ਗੱਡੀ ਸਕੂਲ ਬੱਸ ਆ?
ਹਾਂਜੀ, ਕਾਲਜ ਬੱਸ।
ਕਾਲਜ ਬੱਸ ਆ। ਕਿਹੜੀ ਜਗ੍ਹਾ ਇਹ ਹੈਗਾ ਕਾਲਜ?
ਮੁਕੰਦਪੁਰ।
ਮੁਕੰਦਪੁਰ। ਤੇ ਹੋਇਆ ਕਿਸ ਤਰ੍ਹਾਂ ਇਹ?
ਬਸ ਉਹ ਥੱਲੇ ਗਿੱਲਾ ਹੋਣੇ ਕਰਕੇ ਪੈਰ ਤਿਲਕ ਗਈ ਗੱਡੀ ਆਪਣੇ ਆਪ ਹੀ।
ਨਹੀਂ, ਇਹ ਜਿਹੜਾ
ਉੱਧਰ ਰਸਤਾ ਸੀਗਾ, ਉਹ ਖਰਾਬ ਸੀ ਪਿੰਡ ਦਾ।
ਸਵਾਰੀਆਂ ਕਿੰਨੀਆਂ ਕੁ ਸੀ ਵਿੱਚ?
<clears throat> 15-20 ਸੀ।
ਸਕੂਲੀ ਬੱਚੇ ਸੀ?
ਸਕੂਲੀ ਬੱਚੇ ਸਾਰੇ ਸੇਫ ਆ।
ਅੱਛਾ, ਨਹੀਂ, ਇਹਦੇ ਕੁਛ ਮੋਹਰੇ ਆ ਗਿਆ ਜਾਂ ਕਿ ਕੀ ਕਾਰਨ ਹੋਇਆ?
ਨਹੀਂ, ਉੱਤੇ ਤਿਲਕ ਗਈ, ਪਤਾ ਨਹੀਂ ਲੱਗਾ ਜੀ ਕਿੱਦਾਂ ਹੋ ਗਈ ਇਹ। ਉੱਤੋਂ ਮਿੱਟੀ ਦੇ ਵਿੱਚ ਤਿਲਕ ਗਈ, ਦਬ ਗਈ।
ਮਤਲਬ ਬੱਚੇ ਜਿਹੜੇ ਉਹ ਸਾਰੇ ਸੇਫ ਹੈਗੇ ਆ?
ਸੇਫ ਹੈ ਸਾਰਾ ਕੁਛ।
ਤੇ ਇਹ ਜਿਹੜਾ ਰਸਤਾ ਹੈਗਾ ਵੈਸੇ ਤੇ ਤੁਸੀਂ
ਇਹ ਰਸਤਾ ਸਾਨੂੰ ਉੱਧਰ ਨਾ ਪਿੰਡ 'ਚ ਇੱਕ ਮਕਾਨ ਬਣਦਾ, ਉਹਨੇ ਪੈੜਾਂ ਲਾਈਆਂ ਸੀ। ਉਸ ਕਰਕੇ, ਪੈੜਾਂ ਦੇ ਕਰਕੇ ਸਾਨੂੰ ਇਹ ਛੱਡ ਕੇ ਇੱਧਰ ਜਾਣਾ ਪਿਆ।
ਕਹਿਣ ਦਾ ਮਤਲਬ ਹੈ ਵੈਸੇ ਤੇ ਇਹ ਰਸਤਾ ਵਾਹਨ ਦੇ ਚੱਲਣ ਦੇ ਕਾਬਿਲ ਨਹੀਂ ਹੈਗਾ।
ਚਲੋ ਹੁਣ ਐਮਰਜੈਂਸੀ ਕਰਕੇ ਇੱਧਰ ਨੂੰ ਕਰ ਲਏ ਸੀ। ਚਲੋ ਕਿਤੇ ਗਰਮੀਆਂ ਗੁਰਮੀਆਂ 'ਚ, ਇੱਕ ਪਰਸੋਂ ਕੱਲ੍ਹ ਗਿਆ ਸੀ ਮੈਂ, ਚੱਲ ਮੈਂ ਅੱਜ ਫੇਰ ਆ ਗਿਆ, ਅੱਜ ਮੀਂਹ ਕਰਕੇ ਗੜਬੜ ਹੋ ਗਈ।
ਮਤਲਬ
ਉਹ ਰਸਤਾ ਬੰਦ ਹੋਣੇ ਕਰਕੇ।
ਬੰਦ ਹੋਣ ਦੇ ਕਾਰਨ ਤੁਹਾਡੀ ਇਹ ਮਜਬੂਰੀ ਬਣ ਗਈ ਕਿ ਬੱਚਿਆਂ ਨੂੰ ਸਕੂਲੇ ਪਹੁੰਚਾਉਣਾ
ਰਹਿਣਾ ਸੀ।
ਤੇ ਇਹ ਕਾਰਨ ਹੋ ਗਿਆ।
ਇਹ ਕਾਰਨ ਕਰਕੇ ਇੱਥੋਂ ਇੱਕ ਵਾਰੀ ਗਰਮੀਆਂ 'ਚ ਕੱਢੀ ਸੀ, ਉਹ ਚਲੋ ਰਸਤਾ ਚੱਲਦਾ ਹੈ ਗੱਡੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
8 ਵਜੇ ਦੀ।
ਸਵੇਰ ਦੇ 8 ਵਜੇ ਦੀ। ਮਤਲਬ ਸਾਰੇ ਠੀਕ ਠਾਕ?
ਹਾਂ, ਬੱਚੇ ਸੇ ਬਿਲਕੁਲ ਸੇਫ ਹੈ, ਗੱਡੀ ਸਾਰੀ ਸੇਫ, ਗੱਡੀ ਵੀ ਦੇਖ ਲਈ ਤੁਸੀਂ।
ਮਤਲਬ ਟਾਇਰ ਤਿਲਕ ਗਏ?
ਟਾਇਰ ਤਿਲਕ ਕੇ ਹੋਇਆ।
ਟਾਇਰ ਤਿਲਕ ਗਏ। ਕੀ ਆ?
ਮੇਰਾ ਜਗਦੀਪ ਸਿੰਘ ਜੀ।
ਜਗਦੀਪ ਸਿੰਘ ਜੀ, ਆ ਜਾਓ ਮਾੜਾ ਜਿਹਾ ਅੱਗੇ ਆ ਜਾਓ। ਇਹ ਕਿਹੜਾ ਪਿੰਡ ਆ ਆਪਣਾ?
ਮੇਰਾ ਨੰਗਲ ਜੱਟਾਂ ਜੀ।
ਨੰਗਲ ਜੱਟਾਂ ਪਿੰਡ ਆ। ਇਹ ਬੱਸ ਦੇ ਵਿੱਚ ਕਿਸ ਤਰ੍ਹਾਂ ਹੋਇਆ? ਕੋਈ ਤੁਹਾਡਾ ਵੀ ਬੱਚਾ ਇਹਦੇ ਵਿੱਚ ਸਵਾਰ ਸੀ?
ਮੇਰੇ ਕਜ਼ਨ ਬ੍ਰਦਰ ਦੀ ਬੇਟੀ ਸੀਗੀ ਜੀ ਇਹਦੇ 'ਚ।
ਬੇਟੀ ਸੀਗੀ?
ਹਾਂਜੀ।
ਉਹ ਬੇਟੀ ਨੇ ਤਾਂ ਤੁਹਾਨੂੰ ਦੱਸਿਆ ਹੋਣਾ ਇਹ ਕਿੱਦਾਂ ਹੋਇਆ?
ਦੇਖੋ, ਜਦ ਅਸੀਂ ਮੌਕੇ ਤੇ ਆਏ, ਹਾਲਾਤ ਬਹੁਤ ਨਾਜ਼ੁਕ ਸੀ।
ਹਾਂ।
ਬੱਚੇ ਸਾਂਭਣੇ ਔਖੇ ਸੀਗੇ।
ਅੱਛਾ।
ਕੁਛ ਕੁ ਬੱਚੇ ਇਦਾਂ ਦੇ ਸੀਗੇ, ਉਹ ਆਪਣਾ ਆਪ ਵੀ ਸੰਭਾਲਾ ਨਹੀਂ ਕਰ ਰਹੇ ਸੀਗੇ, ਇੰਨੇ ਘਬਰਾ ਗਏ ਸੀਗੇ। ਇਸ ਕਰਕੇ ਹਾਲਾਤ ਹੌਲੀ ਹੌਲੀ ਬਾਅਦ ਚ ਪਤਾ ਲੱਗੇ ਆ ਜੀ। ਤੇ ਮੌਕੇ ਤੇ ਬੱਚਿਆਂ ਨੂੰ ਮੈਡੀਕਲ ਸਹਾਇਤਾ ਲਈ ਬੰਦੇ ਲੈ ਗਏ, ਕੁਛ ਨੂੰ ਨਿਰਮਲ ਸਾਗਰ ਸਕੂਲ ਚ ਲੈ ਗਏ, ਉੱਥੇ ਸ਼ਾਂਤ ਕੀਤਾ ਲੈ ਕੇ।
ਮਤਲਬ ਮਾਮੂਲੀ ਸੱਟਾਂ ਲੱਗੀਆਂ ਜਾਂ ਕਿਸ ਤਰ੍ਹਾਂ?
ਨਹੀਂ ਜੀ, ਮੇਜਰ ਹੈ ਜੀ।
ਪਰ ਇਹ ਤੇ ਦੱਸ ਰਹੇ ਹੈਗੇ ਕਿ ਸਾਰੇ ਠੀਕ ਠਾਕ ਆ, ਡਰਾਈਵਰ ਦੱਸ ਰਿਹਾ ਹੈ।
ਨਹੀਂ ਜੀ ਨਹੀਂ, ਇਹ ਤਾਂ ਨਾ ਜੀ ਜਦ ਤੁਸੀਂ ਰਿਵਿਊ ਲੈਣ ਬੱਚਿਆਂ ਦੇ ਪੇਰੈਂਟਸ।
ਕਿਹੜੇ ਕਿਹੜੇ ਹਸਪੀਟਲ ਹੈ, ਮਾੜਾ ਜਿਹਾ ਦੱਸੋਗੇ ਤੁਹਾਨੂੰ ਜੇ ਜਿੰਨੀ ਕੁ ਨੌਲੇਜ ਆ?
ਨਹੀਂ, ਪੂਰੀ ਨੌਲੇਜ ਨਹੀਂ ਹੈਗੀ।
ਜਿੰਨੀ ਕੁ ਹੈਗੀ।
ਲੋਕਲ ਹੀ ਆ, ਚੱਕਦਾਨਾ ਚ ਹੋਣਗੇ।
ਚੱਕਦਾਨਾ ਹਸਪੀਟਲ ਹੋ ਸਕਦੇ ਆ, ਉੜਾਪੜ ਹੋ ਸਕਦੇ ਆ, ਚੱਕਦਾਨਾ, ਉੜਾਪੜ ਤੇ ਹੋਰ ਕਿਤੇ ਹੋ ਸਕਦੇ ਆ।
ਹੋ ਸਕਦੇ, ਜੇ ਤੁਸੀਂ ਇਹਦਾ ਪੂਰਾ ਰਿਵਿਊ ਲੈਣਾ ਤਾਂ ਸੱਟਾਂ ਲੱਗੀਆਂ, ਉਹਨਾਂ ਦੇ ਪੇਰੈਂਟਸ।
ਨਹੀਂ, ਉਹ ਜਾ ਰਹੇ ਹਾਂ ਅਸੀਂ। ਕਿੰਨੇ ਬੱਚੇ ਸੀਗੇ ਇਹਦੇ ਵਿੱਚ ਅੰਦਾਜ਼ਾ?
ਇਹਦੇ 'ਚ ਕੋਈ ਕਾਊਂਟਿੰਗ ਤਾਂ ਨਹੀਂ।
ਤੁਹਾਡੀ ਬੇਟੀ ਦਾ ਨਾਂ ਕੀ ਆ? ਤੁਹਾਡੇ ਉਹ ਜਿਹੜੀ ਬੱਚੀ ਆ?
ਉਹਦਾ ਸਨਮ ਹੈ ਜੀ।
ਉਹ ਕਿਸ ਤਰ੍ਹਾਂ, ਠੀਕ ਆ?
ਨਹੀਂ, ਉਹ ਸੀਰੀਅਸ ਹੈ ਜੀ। ਉਹਦੇ ਬੈਕ ਤੇ ਵੀ ਹੈ ਜੀ, ਉਹਦੇ ਬਾਜੂ ਤੇ ਵੀ ਹੈ, ਸ਼ਾਇਦ ਫ੍ਰੈਕਚਰ ਆਇਆ, ਤੇ ਉਹਦੇ ਮੂੰਹ ਤੇ ਵੀ ਹੈ ਜੀ।
ਇਹ ਤੁਸੀਂ ਮੈਨੂੰ ਦੱਸੋ ਮਾੜਾ ਜਿਹਾ ਕਿ ਇਹ ਜਿਹੜਾ ਰਸਤਾ ਆ, ਸੇਫ ਹੈਗਾ?
ਇਹ ਹੈਗਾ ਸੇਫ ਆ, ਪਰ ਇਹ ਰੋਡ ਨਹੀਂ ਆ ਜੀ, ਇਹ ਇੱਕ ਪਰਸਨਲ ਪ੍ਰਾਈਵੇਟ ਗਲੀ ਆ।
ਅੱਛਾ।
ਪ੍ਰਾਈਵੇਟ ਗਲੀ ਆ, ਇੱਕ ਕੱਚਾ ਰਾਹ ਆਪਾਂ ਇੱਟਾਂ ਲਾ ਕੇ ਪੱਕਾ ਕੀਤਾ, ਖੇਤਾਂ ਵਾਲਾ ਰਾਹ ਹੈ, ਰੋਡ ਨਹੀਂ ਆ।
ਹਾਂਜੀ, ਕੀ ਕਹਿੰਦੇ ਆ ਜੀ?
ਇਹ ਤਾਂ ਖੇਤਾਂ ਵਾਸਤੇ ਆ, ਖੇਤਾਂ ਨੂੰ ਜਿੱਦਾਂ 9 ਫੁੱਟ ਚੌੜਾਈ ਇਹਦੀ।
ਹਾਂਜੀ, ਇੱਦਾਂ ਆ।
ਹਾਂ
ਠੀਕ ਹੈ, ਇੱਥੇ ਟਰੈਕਟਰ ਜਾਂਦੇ ਆ ਤੇ ਜਿੱਦਾਂ ਮੋਟਰਸਾਈਕਲ ਵਾਲਾ ਰਾਹ ਆ।
ਹਾਂ,
ਇੱਥੇ ਜੇ ਬੱਸਾਂ ਵਾਲਾ ਰਾਹ ਹੈ ਨਹੀਂ।
ਰਾਹ ਹੈ ਨਹੀਂ ਗਾ ਜੀ।
ਸੌੜਾ
ਇੱਧਰ ਲਸਾੜਾ ਲੱਗਦਾ, ਬੱਸ ਜਾਂਦੀ ਉੱਧਰ।
ਇਹ ਇਸ ਬੰਦੇ ਦੀ ਨਲਾਇਕੀ ਆ ਜੀ, ਇਹ ਜਾਣਬੁੱਝ ਕੇ ਆਪਣਾ ਕੋਈ ਵੀ ਕੋਈ ਬਚਤ ਕਰਨ ਲਈ ਇਸ ਰਾਹ 'ਤੇ ਲੈ ਕੇ ਆਇਆ, ਇਹਨਾਂ ਦੀ ਇਹ ਨਲਾਇਕੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਜੀ, ਦੁਖਦਾਈ ਆ ਜਿਹੜੀ ਅਸੀਂ ਵਾਰ-ਵਾਰ ਕਰਦੇ ਆ, ਇਹਨਾਂ ਦਾ ਬਹੁਤਾ ਰਵੱਈਆ ਵਧੀਆ ਨਹੀਂ ਗਾ, ਬਹੁਤ ਗਲਤ ਢੰਗ ਨਾਲ ਇਹ ਬੱਸ ਚਲਾਉਂਦੇ ਆ, ਤਿੰਨਾਂ ਚੌਂ ਪਿੰਡਾਂ ਨੇ ਵੀ ਬਹੁਤ ਪਰੇਸ਼ਾਨ ਕੀਤਾ ਆ।
ਨਹੀਂ, ਆਹ ਤਾਂ ਵੈਸੇ ਰਿਸਕ ਹੈਗਾ ਆ।
ਨਹੀਂ ਜੀ, ਹੋਰ ਵੀ ਆ ਜੀ, ਜੇ ਇਹਨਾਂ ਨੂੰ ਕੋਈ ਕਹਿੰਦਾ ਵੀ ਆ ਥੋੜ੍ਹਾ ਬੱਸ ਹੌਲੀ ਲਿਆਓ, ਤੁਹਾਡੇ ਕੋਲ ਬੇਗਾਨੀ ਅਮਾਨਤ ਆ, ਬੱਚੇ ਵਿੱਚ ਹੋਰ ਆ, ਤੇ ਉਹਨਾਂ ਨੂੰ ਦਹਿਸ਼ਤ ਦਿੰਦੇ ਆ, ਉਹਨਾਂ ਨਾਲ ਲੜਾਈ ਝਗੜਾ ਕਰਦੇ ਆ ਜੀ।
ਪਰ ਅੱਜ ਦਾ ਜਿਸ ਤਰ੍ਹਾਂ ਇਹ ਬੱਸ ਪਲਟੀ ਹੋਈ ਆ, ਇਹਦੇ ਵਿੱਚ ਕੁਝ ਵੀ ਹੋ ਸਕਦਾ ਸੀ।
ਹਾਂਜੀ ਬਿਲਕੁਲ ਜੀ, ਅਸੀਂ ਤਾਂ ਇਸੇ ਚੀਜ਼ ਤੇ ਜੀ, ਮੌਕੇ ਤੇ ਬੰਦੇ ਸੀਗੇ, ਉਹਨੇ ਮਸਲਾ ਸਾਂਭ ਲਿਆ।
ਇਹ ਤਾਂ ਚਲੋ
ਜੇ 10-20 ਮਿੰਟ ਨਾ ਹੁੰਦੇ ਤਾਂ ਹੋ ਸਕਦਾ ਇਹਦੇ ਚੋਂ ਬੱਚੇ ਕਿਹੜੇ ਰੂਪ ਨਾਲ ਕੱਢਣੇ ਪੈਂਦੇ ਜੀ। ਹੁਣ ਆਪਾਂ ਉਹ ਗੱਲ ਕਹਿ ਨਹੀਂ ਸਕਦੇ ਜੀ।
ਕਿਹੜੇ ਲੋਕ? ਠੀਕ ਹੈ ਜੀ।
ਹਾਂਜੀ, ਇੱਦਾਂ।
ਤੇ ਇਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੋ ਕਿ ਜਿਹੜਾ ਰਸਤਾ ਸੇਫ ਨਹੀਂ ਹੈ, ਡਰਾਈਵਰਾਂ ਨੂੰ ਕੋਈ ਸਲਾਹ ਦੇਣਾ ਚਾਹੋ ਤੁਸੀਂ ਤੁਹਾਡੇ ਚੋਂ ਕੋਈ?
ਸਕੂਲ ਦਾ ਸਟਾਫ ਵੀ ਆਇਆ ਹੋਇਆ ਜੀ ਇੱਥੇ, ਉਹ ਵੀ ਇਹੀ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਜਾ ਕੇ ਪਨਿਸ਼ਮੈਂਟ ਦੇਵਾਂਗੇ।
ਅੱਛਾ ਜੀ।
ਸਾਡਾ ਸਾਰਾ ਸਮਾਜ ਇਹ ਕਹਿ ਰਿਹਾ, ਜਿੰਨੇ ਵੀ ਖੜ੍ਹੇ ਆ ਸੱਜਣ, ਉਹ ਕਹਿੰਦੇ ਵੀ ਬੱਸ ਸਾਡੇ ਇਹ ਆਉਣੀ ਨਹੀਂ ਚਾਹੀਦੀ ਇੱਧਰਲੇ ਪਾਸੇ, ਕਿਉਂਕਿ ਇਹਨਾਂ ਦਾ ਰਵੱਈਆ ਸਹੀ ਨਹੀਂ ਹੈਗਾ ਡਰਾਈਵਰਾਂ ਦਾ। ਇਹ ਜਿਹੜਾ ਡਰਾਈਵਰ ਆ।
ਮਤਲਬ ਥੋੜ੍ਹੇ ਜਿਹੇ ਸਮੇਂ ਦੀ ਬਚਤ ਕਰਨ ਦੇ ਲਈ ਮਤਲਬ
ਹਾਂਜੀ,
ਹਾਂਜੀ ਬਿਲਕੁਲ
ਤੁਸੀਂ
ਇੱਕ ਸਿਰ ਪਾਈਆ ਤੇਲ ਬਚਾਉਣ ਦੀ ਖਾਤਰ ਹੋਇਆ ਜੀ।
ਬਿਲਕੁਲ ਜੀ। ਹਾਂਜੀ
ਇਹ ਕਹਿ,
ਜੇ ਆ ਇਧਰੋਂ ਲੰਘ ਜਾਂਦੇ ਤਾਂ ਵੀ ਠੀਕ ਸੀ, ਆ ਨਿਕਲ ਜਾਂਦੇ ਤਾਂ ਵੀ ਇਧਰੋਂ ਠੀਕ ਸੀ।
ਹਾਂਜੀ,
ਹਾਂ, ਤੇ ਇਹ ਮਤਲਬ ਸ਼ੋਰਟਕੱਟ
ਇਹ ਸ਼ਾਰਟਕਟ ਨਹੀਂ ਕਿ ਹੁਣ
ਸ਼ਾਰਟਕਟ ਲਿਆ ਜੀ।
ਸ਼ੋਰਟਕੱਟ
ਉਹਦਾ ਲੜਕਾ ਆਣ ਕੇ ਬੋਲਿਆ, ਕਹਿੰਦਾ ਅਸੀਂ ਤੇਲ ਬਚਾਉਣਾ।
ਹਾਂਜੀ
ਇਹ ਗੱਲ ਕਹੀ ਉਹਨਾਂ ਨੇ।
ਹਾਂਜੀ, ਕਹਿੰਦਾ ਤੁਸੀਂ ਰੋਡ ਚੌੜਾ ਕਰੋ, ਰੋਡ ਕਿੱਥੇ ਨੂੰ ਚੌੜਾ ਕਰ?
ਹਾਂਜੀ, ਔਰ ਨਾਲ ਹੋਰ ਹੈ ਜੀ, ਉਹ ਉਹਨਾਂ ਦੇ ਬੇਟੇ ਨੇ ਆ ਕੇ ਜਿਹੜੇ ਇੱਥੇ ਪੇਰੈਂਟਸ ਖੜ੍ਹੇ ਸੀਗੇ ਉਹਨਾਂ ਨਾਲ ਵੀ ਲੜਾਈ ਝਗੜਾ ਕੀਤਾ, ਉਹਨਾਂ ਨੂੰ ਵੀ ਦਹਿਸ਼ਤ ਦਿੱਤੀ ਹੈ ਜੀ।
ਦੱਸ।
ਉਹਨੇ ਮੌਕੇ ਦਾ ਮਸਲੇ ਦਾ ਹੱਲ ਨਹੀਂ ਦੇਖਿਆ ਵੀ ਮੇਰਾ ਕਿੱਦਾਂ ਹੈ ਕਿੱਦਾਂ ਨਹੀਂ।
ਹੂੰ,
ਹੁਣ ਵੀ ਉਹਦੇ ਫਾਦਰ ਸਾਹਿਬ ਉਹ ਆਪ ਤੇ ਜਿਹਨਾਂ ਵੀ ਉਹਦੇ ਨਾਲ ਜਿਹੜੀ ਬੱਸ ਵਾਲੀ ਮੈਨੇਜਮੈਂਟ ਆਈ, ਹਾਲੇ ਤੱਕ ਕਿਸੇ ਬੱਚੇ ਕੋਲੋਂ ਪਹੁੰਚੇ ਨਹੀਂ ਗੇ, ਆਪਣੀ ਬੱਸ 'ਚੋਂ ਸਮਾਨ ਸਾਂਭ ਰਹੇ ਆ, ਇੰਨੇ ਕੁ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਕਿ ਉਹ ਤੇ ਹੋ ਗਿਆ, ਪਰ ਤੁਸੀਂ ਖੁਦ ਆਪਣਾ ਕੀ ਉਹਦਾ ਤੁਹਾਨੂੰ ਇਹੀ ਨਹੀਂ ਪਤਾ ਕਿ ਹਸਪੀਟਲ ਕਿਹੜੇ ਦਾਖਲ ਆ, ਇਹ ਤੇ ਕਮ ਸੇ ਕਮ ਇਹ ਤੇ ਕਹਿ ਰਹੇ ਦਾਖਲ ਆ।
ਹਾਂਜੀ, ਅਸੀਂ ਮੀਟਿੰਗ ਕਰਾਂਗੇ। ਉਹ ਕਿਸੇ ਹਸਪੀਟਲ ਨਹੀਂ ਦਾਖਲ ਜੀ ਹੁਣ। ਘਰੇ ਆ, ਘਰੇ ਆ, ਘਰੇ ਪ੍ਰਿੰਸੀਪਲ ਸਾਹਿਬ ਇਹਨਾਂ ਦੇ ਘਰੇ ਗਏ ਹੋਏ ਆ।
ਨਹੀਂ, ਘਰ ਵਾ ਜੀ, ਘਰ ਮੈਂ ਲੈ ਕੇ ਚੱਲਿਆ, ਮੈਂ ਘਰੇ ਹੀ ਆ, ਲੈ ਕੇ ਚੱਲਿਆ ਮੈਂ।
ਅੱਛਾ, ਬੱਚੇ ਮਤਲਬ ਕੋਈ ਹਸਪੀਟਲ ਨਹੀਂ ਦਾਖਲ।
ਨਹੀਂ ਦਾਖਲ, ਘਰੇ ਜਿੱਥੇ ਘਰੇ ਗਏ ਆ ਨਾ ਬੱਚੇ।
ਹਾਂਜੀ, ਕੀ ਕਹਿ ਰਹੇ ਹੋ?
ਫਸਟ ਏਡ ਦੇ ਦਿੱਤੀ ਸੀਗੀ ਬੱਚਿਆਂ ਨੂੰ ਤੇ ਉਸ ਤੋਂ ਬਾਅਦ ਫਿਰ ਬੱਚੇ ਘਰ ਚਲੇ ਗਏ।
ਮਤਲਬ ਬੱਚੇ ਹੁਣ ਸੇਫ ਆ ਗਿਆ।
ਪ੍ਰਾਈਵੇਟ ਕਲੀਨਿਕ ਤੇ ਬੱਚੇ ਆਪਣੇ ਨੂੰ ਦਿਖਾਇਆ ਸੀਗਾ, ਉਸ
ਹਾਂਜੀ ਮੈਡਮ, ਹਾਂਜੀ,
ਅੱਛਾ,
ਪ੍ਰਾਈਵੇਟ ਕਲੀਨਿਕ ਤੇ ਅਸੀਂ ਖੁਦ ਜਾ ਕੇ ਆਏ ਹਾਂ।
ਅਸੀਂ ਉੱਥੇ ਖੜੇ ਆ ਤੇ
ਪ੍ਰਿੰਸੀਪਲ ਸਾਹਿਬ ਸਾਡੇ ਨਾਲ ਸੀਗੇ
ਹਾਂਜੀ,
ਉੱਥੇ
ਤੇ ਬੱਚਾ ਬਿਲਕੁਲ ਠੀਕ ਹੈ, ਇਹਨਾਂ ਦੇ ਘਰੇ ਆ ਤੇ ਹੁਣ ਪ੍ਰਿੰਸੀਪਲ ਸਾਹਿਬ ਇਹਨਾਂ ਦੇ ਘਰੇ ਗਏ ਹੋਏ ਆ।
ਠੀਕ ਹੈ ਜੀ।
ਹਸਪੀਟਲਾਈਜ਼ ਬੱਚਾ ਕੋਈ ਨਹੀਂ ਹੈਗਾ।
ਇਹਨਾਂ ਦਾ ਕਹਿਣਾ ਇਹ ਹੈਗਾ ਕਿ ਜਿਹੜੇ ਬੱਚੇ ਸੀਗੇ ਕੁਝ
ਹਾਂਜੀ, ਪੁੱਛ ਲਓ।
ਤੁਸੀਂ ਕਿਹੜੇ ਪਿੰਡ ਜਾ ਕੇ ਆਏ ਆ?
ਸਮੇਂ ਦੇ ਲਈ ਥੋੜ੍ਹੇ ਬਹੁਤੀਆਂ ਫਸਟ ਏਡ ਦੇ ਤੌਰ ਤੇ ਉਹਨਾਂ ਨੂੰ ਫਸਟ ਏਡ ਦੇ ਕੇ ਉਹਨਾਂ ਨੂੰ ਘਰ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ।
ਮੈਂ ਤੁਹਾਨੂੰ ਦੱਸ ਦਿੰਦਾ ਆ। ਨਹੀਂ ਨਹੀਂ ਨਹੀਂ, ਮੈਨੂੰ ਦੱਸੋ ਕਿਹੜੇ ਕਿਹੜੇ ਪਿੰਡ ਜਾ ਕੇ ਆਏ ਆ? ਬਹਾਦਰਪੁਰ ਜੀ, ਬੱਚੇ ਦੇ ਘਰੇ ਪ੍ਰਿੰਸੀਪਲ ਸਾਹਿਬ ਗਏ ਹੋਏ ਆ। ਅਸੀਂ ਇੱਥੇ ਆਏ ਆ, ਮੈਂ ਪੰਜਾਬੀ ਦਾ ਲੈਕਚਰਰ ਆ, ਮੈਂ ਇੱਥੇ ਆਇਆ ਹੋਇਆ।
ਠੀਕ ਹੈ ਜੀ,
ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉਦੋਂ ਹੀ ਤੁਰ ਪਏ ਸੀਗੇ।
ਠੀਕ ਹੈ ਜੀ,
ਤੇ ਮਾਪਿਆਂ ਨੂੰ, ਜਿਹੜੇ ਮਾਪਿਆਂ ਨੂੰ ਜਿੱਥੋਂ ਜਿੱਥੋਂ ਜਿਵੇਂ ਇਨਫੋਰਮੇਸ਼ਨ ਮਿਲੀ, ਇਹਨਾਂ ਤੋਂ ਪੁੱਛੋ ਸਾਰੇ ਮਾਪਿਆਂ ਨੂੰ ਜਿੱਥੇ ਜਿਹੜੇ ਸੀਗੇ। ਆਹ ਮਾਪੇ ਆ, ਇਹਨਾਂ ਨੂੰ ਪੁੱਛੋ ਵੀ ਅਸੀਂ ਆ ਗਏ ਸੀ ਕਿ ਨਹੀਂ ਆ ਗਏ ਸੀਗੇ।
ਠੀਕ ਹੈ ਜੀ।
ਆ ਗਏ ਸੀਗੇ ਜੀ,
ਪਹੁੰਚ ਗਏ ਟਾਈਮ।
ਨਹੀਂ, ਆ ਗਿਆ ਟਾਈਮ ਨਾਲ ਆਏ, ਇਦਾਂ ਨਹੀਂ, ਚਲੋ ਟਾਈਮ ਨਾਲ ਆ ਗਿਆ
ਟਾਈਮ ਨਾਲ ਆ ਗਏ ਸੀਗੇ ਜੀ।
ਦੇਖੋ
ਆਪਣਾ, ਚਲੋ ਸ਼ਾਬਾਸ਼ ਹੈ ਜੀ।
ਨਾਲੇ ਫਿਰ ਇਹ ਗੱਲਾਂ ਨੂੰ ਹੋਰ ਬਣਾ ਲੈਣਾ ਤਾਂ ਫਿਰ।
ਜਿਹੜੀ ਕਾਲਜ ਦੀ ਮੈਨੇਜਮੈਂਟ ਆ, ਉਹਨਾਂ ਤੱਕ ਸਾਡਾ ਕੋਈ ਰੋਸਾ ਨਹੀਂਗਾ।
ਹਾਂਜੀ।
ਸਰਾਸਰ ਨਲਾਇਕੀ Bus driver
ਡਰਾਈਵਰ ਦੀ ਆ। driver ਦੀ ਆ।
ਇਹਨਾਂ ਦੇ ਕਹਿਣ ਮੁਤਾਬਕ ਹੁਣ ਤੁਸੀਂ ਕੀ ਕਾਰਵਾਈ ਕਰੋਗੇ ਡਰਾਈਵਰ ਤੇ?
ਅਸੀਂ ਜਾਣ ਸਾਰ ਪਹਿਲਾਂ ਬੱਚਿਆਂ ਨੂੰ ਦੇਖ ਕੇ ਮੀਟਿੰਗ ਕਰਾਂਗੇ। ਜੇ ਡਰਾਈਵਰ ਨੂੰ ਹਟਾਉਣਾ ਪੈਂਦਾ ਅਸੀਂ ਹਟਾਵਾਂਗੇ, ਬੱਸ ਹਟਾਉਣੀ ਪੈਂਦੀ ਬੱਸ ਹਟਾਵਾਂਗੇ। ਜੋ ਇਹਨਾਂ ਨੇ ਕਿਹਾ, ਮਾਪਿਆਂ ਨੇ ਕਿਹਾ, ਅਸੀਂ ਉਹ ਕਰਾਂਗੇ।
ਹੁਣ ਇਦੋਂ ਅਗਲਾ ਸਟੈਪ ਹੋ ਰਿਹਾ ਜੀ, ਇਹ ਕਦ ਤੋਂ ਪਰੇਸ਼ਾਨ ਕਰ ਰਹੇ ਆ। ਸਰ ਨੇ ਮੈਨੂੰ ਨੰਬਰ ਦਿੱਤਾ, ਕਹਿੰਦੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਨੰਬਰ ਤੇ ਡਾਇਲ ਕਰਿਓ। ਉਹ ਮੇਰੇ ਫੋਨ 'ਚ ਨੰਬਰ ਪਹਿਲੇ ਸੀਗਾ। ਸਨ 23 'ਚ ਵੀ ਇਹਨਾਂ ਦੀ ਕੰਪਲੇਂਟ ਮੈਂ ਇਹਨਾਂ ਨੂੰ ਕੀਤੀ ਸੀ। ਇਹ ਅੱਜ ਦੇ ਨਹੀਂ ਗੇ।
ਕੰਪਲੇਂਟ ਕੀ ਕੀਤੀ ਸੀ?
ਕੰਪਲੇਂਟ ਇਹੀ ਸੀਗੀ, ਇਹ ਓਵਰ ਸਪੀਡ ਚੱਲਦੇ ਆ, ਜਿਹਦੀ ਵਜ੍ਹਾ ਨਾਲ ਹਰ ਟਾਈਮ ਕੋਈ ਨਾ ਕੋਈ ਹੈਪਨ ਹੋਣ ਦਾ ਡਰ ਰਹਿੰਦਾ ਜੀ। ਸਨ 23 ਦੀ ਕੰਪਲੇਂਟ ਕੀਤੀ ਸੀ ਮੈਂ ਆਪਣੇ ਸਿਰ ਖੁਦ ਉਹ ਤੇ ਕਾਰਵਾਈ ਹੋਈ।
ਕਿ ਉਹ ਤੇ ਕਾਰਵਾਈ ਹੋਈ ਸੀ?
ਹਾਂਜੀ, ਉਹ ਸੱਦ ਕੇ ਡਰਾਈਵਰ ਨੂੰ ਉਦੋਂ ਹੀ ਇਸ ਗੱਲ ਤੋਂ ਬੜੀ ਚੰਗੀ ਤਰ੍ਹਾਂ
ਉਹ ਤੇ ਕਾਰਵਾਈ ਨਹੀਂ ਕਰ ਦਿੱਤੀ ਸੀ?
ਹਾਂਜੀ, ਕੀਤੀ ਕਾਰਵਾਈ, ਪਰ
ਉਦੋਂ ਬਾਅਦ ਇਹਦੀ ਕੋਈ ਕੰਪਲੇਂਟ ਨਹੀਂ ਸਾਡੇ ਕੋਲੇ ਆਈ। ਜੇ ਆਈ ਹੁੰਦੀ ਅਸੀਂ ਫਿਰ ਹੁਣ ਆਈ ਆ ਤਾਂ ਕਰਾਂਗੇ ਅਸੀਂ, ਹੁਣ ਵੀ ਕਾਰਵਾਈ ਕਰਾਂਗੇ।
ਤੇ ਹੁਣ ਆਈ ਆ ਮਤਲਬ।
ਸਰ, ਗੱਲ ਇਸ ਤਰ੍ਹਾਂ ਨਾ, ਇਹ ਸੜਕ ਤੇ ਚੱਲਦਾ ਵੀ ਨਾ ਆਮ ਬੰਦੇ ਨੂੰ ਦੇਖਦਾ ਹੀ ਨਹੀਂ ਹੈ ਵੀ ਇਹ ਬੰਦਾ ਕਿਵੇਂ ਲੰਘਦਾ, ਕੀ ਨਹੀਂ।
ਨਵੇਂ ਪਰਸਨ ਆਏ ਆ।
ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ ਆ।
ਹਾਂਜੀ, ਜੇ ਸਾਨੂੰ ਬੱਸ ਵੀ ਬੰਦ ਕਰਨੀ ਪਈ ਅਸੀਂ ਬੰਦ ਕਰ ਦਾਂਗੇ।
ਬੱਸ ਬੰਦ ਕਰੋ ਨਾ ਕਰੋ, ਇਹ ਡਰਾਈਵਰ ਬੰਦ ਕਰੋ।
ਨਹੀਂ, ਬੱਸ ਬੰਦ ਕਰਨਾ ਕੋਈ ਹੱਲ ਨਹੀਂ ਹੈਗਾ, ਬੱਚੇ ਤਾਂ ਜਾਣਗੇ ਨਾ ਬੱਸਾਂ 'ਚ।
ਨਹੀਂ, ਨਹੀਂ, ਮਾਪਿਆਂ ਨੇ ਕਿਹਾ, ਦੇਖੋ ਜੀ, ਸਾਨੂੰ ਮਾਪਿਆਂ ਨੇ ਕਿਹਾ ਵੀ ਬੱਸ
ਦੇਖੋ, ਬੱਚਿਆਂ ਲਈ ਬੱਸ ਤਾਂ ਲਾਣੀ ਪਏਗੀ, ਲੇਕਿਨ ਉਹ ਡਰਾਈਵਰ ਚੇਂਜ ਕਰਨਾ ਨਾ ਕਰਨਾ ਤੁਹਾਡੇ ਤੇ ਆ।
ਯਾਰ, ਅਸੀਂ ਕਹਿੰਦੇ ਆ, ਇੱਕ ਮਿੰਟ।
ਪੜ੍ਹਨਾ ਜ਼ਰੂਰੀ।
ਜੋ ਮਾਪਿਆਂ ਨੇ ਕਿਹਾ ਅਸੀਂ ਉਹ ਕਰਾਂਗੇ।
ਉਹ ਕਰਾਂਗੇ।
ਹਾਂ, ਸਿੱਧੀ ਜਿਹੀ ਗੱਲ ਆ।
ਡਰਾਈਵਰ ਵਧੀਆ ਭੇਜੋ।
ਮਾਪਿਆਂ ਨੇ ਕਿਹਾ ਨਾ ਸਾਨੂੰ, ਸਰਪੰਚ ਸਾਹਿਬ ਵੀ ਜਿਹੜੀ ਗੱਲ ਕਹਿ ਕੇ
ਪੜ੍ਹਾਈ ਬਹੁਤ ਜ਼ਰੂਰੀ ਹੈ। ਪੜ੍ਹਾਈ ਦੇ ਨਾਂ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਇਹ ਮੇਰਾ ਆਪਣਾ ਪਰਸਨਲੀ ਤੌਰ ਤੇ ਬਹੁਤ ਡੂੰਘੇ ਤੌਰ ਤੇ ਵਿਚਾਰਿਆ ਜਾਵੇ।
ਜੋ ਬੈਸਟ ਪੋਸੀਬਲ ਹੱਲ ਹੋਊ ਉਹ ਕਰਾਂਗੇ।
ਠੀਕ ਹੈ ਜੀ, ਇਹਨਾਂ ਨੇ ਹੱਲ ਕਰਨ ਦਾ ਔਰ ਕਾਰਵਾਈ ਕਰਨ ਦਾ ਜਿਹੜਾ ਭਰੋਸਾ ਦਿੱਤਾ।
ਦੇਖੋ ਜੀ, ਜਿਹੜਾ ਡਰਾਈਵਰ ਆ, ਐਕਚੁਅਲੀ ਕੀ ਆ, ਉਹ ਵੀ ਜਾਣ ਬੁੱਝ ਕੇ ਨਹੀਂ ਉਹਨੇ ਕੋਈ ਹਾਦਸਾ ਕੀਤਾ।
ਪਰ ਤੁਹਾਡੇ ਸਾਹਮਣੇ ਕੀ ਕਹਿ ਰਹੇ ਆ?
ਹਾਂਜੀ, ਇਹ 'ਚ ਪੱਖਪਾਤ ਨਹੀਂ, ਦੇਖੋ ਹੁਣ
ਰਸਤੇ ਦੇ ਬਾਰੇ ਵਿੱਚ ਕਹਿ ਰਹੇ ਆ।
ਪੱਖਪਾਤ ਦਾ ਮਤਲਬ ਸਾਡੀ ਕਿਹੜਾ ਡਰਾਈਵਰ ਨਾਲ ਦੁਸ਼ਮਣੀ ਹੈ ਯਾਰ?
ਹੁਣ ਬੱਚਿਆਂ ਨੂੰ ਸਕੂਲ ਦੀ ਟਾਈਮਿੰਗ ਤੇ ਲਿਜਾਣਾ ਇੱਕ ਡਰਾਈਵਰ
ਤੇ ਉਹਦੇ ਲਈ ਰਿਸਕ ਲੈ ਲੈਣਾ ਜ਼ਰੂਰੀ ਆ।
ਇੱਕ ਟਾਈਮ ਦਾ 1 ਮਿੰਟ ਜੀ ਆ ਸੱਟ ਕੇ ਬੈਠਾ ਹੋਣਾ, ਟਾਈਮ ਨਾਲ ਚੱਲ ਗਏ।
ਨਹੀਂ, ਉਹਦੇ ਲਈ ਰਿਸਕ ਲੈਣਾ ਜ਼ਰੂਰੀ ਆ।
ਸੁਣੋ ਮਿੱਠੂ ਭਾਈ, ਇੱਕ ਮਿੰਟ ਮਿੱਠੂ ਭਾਈ ਜਰਾ।
ਆਣ ਕੇ ਚੱਕੋ ਤਾਂ ਲਾਪੇ।
ਭਾਜੀ, ਬੱਚਿਆਂ ਨੂੰ ਟਾਈਮ ਸਿਰ ਪਹੁੰਚਾਉਣ ਲਈ ਕੀ ਰਿਸਕ ਲੈਣਾ ਜ਼ਰੂਰੀ ਆ?
ਜਿਹੜੀ ਇਹ ਗੱਲ ਕਰ ਰਹੇ ਆ ਨਾ, ਇਹ ਆਪਣੇ ਭਾਈਚਾਰੇ ਨੂੰ ਬਚਾਉਣ ਲਈ ਗੱਲ ਕਰ ਰਹੇ ਆ, ਸਮਾਜਿਕ ਤੌਰ ਤੇ ਗੱਲ ਨਹੀਂ ਕਰ ਰਹੇ। ਸਮਾਜਿਕ ਤੌਰ ਤੇ ਗੱਲ
ਸੱਚ ਵਾਲੀ ਗੱਲ ਸੱਚ ਦੀ ਗੱਲ ਕਰੋ ਜਿਹੜੀ ਕਰਨੀ ਹੈ।
ਤੂੰ ਸੱਚ ਨਹੀਂ ਬੋਲਦਾ, ਤੂੰ ਆਣ ਕੇ ਉਹਨੂੰ ਲਾਪੇ।
ਭਾਈਚਾਰੇ ਦਾ, ਆਪਣੇ ਭਾਈਚਾਰੇ ਨੂੰ ਪ੍ਰਮੋਟ ਨਾ ਕਰੋ।
ਚਾਰ ਪਿੰਡਾਂ 'ਚ ਇੱਕ ਪਿੰਡ ਦਾ ਕਹਿ ਦੇਵੇ ਇਹਨੂੰ, ਚਾਰ ਪਿੰਡਾਂ 'ਚ ਇੱਕ ਬੰਦਾ ਇਹਨੂੰ ਕਹਿ ਦੇਵੇ ਚੱਜ ਨਾਲ ਚਲਾਉਂਦਾ, ਲੈ ਜੋ ਮਰਜ਼ੀ
ਭਾਈਚਾਰੇ
ਸਰ, ਇੱਕ ਮਿੰਟ ਮੇਰੀ ਗੱਲ ਸੁਣੋ ਵੀ ਸਾਡੇ ਡਰਾਈਵਰ ਨਾਲ ਕੋਈ ਦੁਸ਼ਮਣੀ ਨਹੀਂ ਹੈ।
ਅਸੀਂ ਉਹਦੇ ਵਿਚਾਰੇ ਦੇ
ਅਸੀਂ ਯਾਰ ਖੁਦ ਡਰਾਈਵਰ ਹਾਂ, ਪਰ ਇਹ ਥੋੜੀ ਗੱਲ ਹੈ ਵੀ ਲੋਕਾਂ ਦੇ ਬੱਚੇ ਮਾਰ ਦਈਏ ਜਾਂ ਕੁਝ ਕਰ ਦਈਏ ਜਾਂ ਅਗਲੇ ਨੂੰ ਵੇਖੀਏ ਹੀ ਨਾ। ਇਹ ਮੇਨ ਸੜਕ ਥੋੜੀ ਹੈ।
ਜਿਹੜਾ ਸਾਡੇ ਵੱਲੋਂ ਕਰਨਾ ਬਣਦਾ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਉਹ ਹਰ ਕੰਮ ਮੇਰਾ ਨਾਮ ਪ੍ਰੋਫੈਸਰ ਜਗਵਿੰਦਰ ਸਿੰਘ ਹੈ।
ਤੁਸੀਂ ਉਹ ਹੱਲ ਕਰੋ।
ਪ੍ਰੋਫੈਸਰ ਜੀ ਜਗਵਿੰਦਰ ਸਿੰਘ ਜੀ, ਇਹ ਕਿਹੜੇ ਕਾਲਜ ਦੀ ਬੱਸ ਹੈ?
ਇਹ ਮੁਕੰਦਪੁਰ ਕਾਲਜ ਦੀ ਆ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਥੇ ਰਸਤਾ ਜਿਹੜਾ ਸੀਗਾ ਉਹ ਤੰਗ ਹੋਣ ਕਰਕੇ ਅੱਜ ਇਹ ਜੋ ਡਰਾਈਵਰ ਨੇ ਸਾਨੂੰ ਦੱਸਿਆ, ਮੈਂ ਉੱਥੇ ਵੈਸੇ ਤਾਂ ਕਾਲਜ ਦੇ ਵਿੱਚ ਮੈਂ ਪੰਜਾਬੀ ਦਾ ਲੈਕਚਰਰ ਹਾਂ। ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਇਹ ਹਾਦਸਾ ਹੋਇਆ ਸੀ, ਉਦੋਂ ਹੀ ਪਹੁੰਚ ਗਏ ਸੀਗੇ ਇੱਥੇ, ਜਾਣੀ ਆਪਣੇ ਵੱਲੋਂ ਜਿੰਨੀ ਛੇਤੀ ਪਹੁੰਚ ਸਕਦੇ ਸੀਗੇ। ਪਹਿਲਾਂ ਬੱਚਿਆਂ ਕੋਲੇ ਗਏ ਆ, ਫਿਰ ਅਸੀਂ ਆਹ ਹੁਣ ਦੇਖਣ ਆਏ ਸੀ ਵੀ ਕੀ ਹੋਇਆ। ਤੇ ਰਸਤਾ ਟਾਈਟ ਹੋਣ ਕਰਕੇ ਤੇ ਇੱਕ ਪਾਸੋਂ ਮੀਂਹ ਪਿਆ ਹੋਣ ਕਰਕੇ ਇੱਕ ਪਾਸਾ-
ਇੱਕ ਮਿੰਟ, ਛੋਟ ਚ। ਤੁਸੀਂ ਕਿਹਾ ਰਸਤਾ ਟਾਈਟ ਹੋਣ ਕਰਕੇ, ਫਿਰ ਰਿਸਕ ਕਿਉਂ ਲਿਆ ਗਿਆ?
ਇਹ ਇੱਥੇ ਜਿਹੜੇ ਚਲਾਉਣ ਵਾਲੇ ਉਹਨਾਂ ਤੋਂ ਅਸੀਂ ਪੁੱਛਾਂਗੇ, ਉਹ ਤਾਂ ਮੀਟਿੰਗ ਕਰਾਂਗੇ, ਸਾਰਾ ਕੁਝ ਕਰਾਂਗੇ ਉਹ ਤਾਂ।
ਨਹੀਂ, ਤੁਸੀਂ ਕਿਹਾ ਨਾ ਰਸਤਾ ਤੰਗ ਸੀ।
ਹਾਂ, ਹਾਂ, ਹਾਂ।
ਤੇ ਇਸ ਲਈ ਮੈਂ ਸਵਾਲ ਕੀਤਾ, ਫਿਰ ਰਿਸਕ ਹੀ ਕਿਉਂ ਲਿਆ ਗਿਆ?
ਬੱਚੇ ਬਗਾਨੇ ਸੀ ਜੀ, ਬੱਚੇ ਆਪਣੇ ਹੁੰਦੇ ਤਾਂ ਆਪੇ ਸੀ। ਇਹਨਾਂ ਤਾਂ ਦੰਦ ਕੱਢ ਕੇ ਦਿਖਾ ਦਿੱਤੇ ਸੀ। ਇਹਨਾਂ ਨਿਆਣੇ ਕੱਢਣ ਦਾ ਥੋੜ੍ਹਾ, ਨਿਆਣੇ ਡੱਕੇ ਆ ਫੋਨ ਕਰਦੇ, ਮੈਂ ਮੂੰਹ ਤੇ ਕਹਿਣ ਨੂੰ ਤਿਆਰ ਹਾਂ।
ਹਾਂਜੀ ਹਾਂਜੀ।
ਅੰਕਲ ਹੁਣ ਚਿੱਟੀ ਦਾੜੀ ਕਰਕੇ ਮੈਂ ਛੱਡਤਾ, ਕੋਈ ਹੁੰਦਾ ਮੁੰਡਾ ਨਾ ਮੇਰੇ ਵਰਗਾ। ਮੈਂ ਪਹਿਲਾਂ ਬੱਚੇ ਬਾਅਦ ਚ ਕੱਢਣੇ ਸੀ, ਪਹਿਲਾਂ ਅਕਲ ਦੇ ਦੇਣੀ ਸੀ, ਬਾਅਦ ਚ ਜੋ ਮਰਜ਼ੀ ਹੁੰਦਾ।
ਚਲੋ ਖੈਰ, ਹੁਣ ਤੁਸੀਂ ਕੀ ਕਾਰਵਾਈ ਕਰੋਗੇ ਅੱਗੇ?
ਹੁਣ ਜਾਣ ਪਹਿਲਾਂ ਤਾਂ ਅਸੀਂ ਜਿੰਨੇ ਬੱਚੇ ਆ, ਜੇ ਕਿਸੇ ਦੇ ਘਰੇ ਜਾ ਕੇ ਮਿਲ ਕੇ ਆਉਣ ਦੀ ਗੱਲ ਆ, ਪ੍ਰਿੰਸੀਪਲ ਸਾਹਿਬ ਗਏ ਹੋਏ ਆ। ਉਹਨਾਂ ਦੇ ਘਰੇ ਗਏ ਹੋਏ ਆ, ਜਿੱਥੇ ਡਾਕਟਰ ਨੂੰ ਮਿਲਣਾ ਸੀ ਉੱਥੇ ਮਿਲ ਆਏ ਆ ਅਸੀਂ, ਵੀ ਕਿਸੇ ਦੇ ਕੋਈ ਸੀਰੀਅਸ ਸੱਟ ਫੇਟ ਨਾ ਹੋਵੇ।
ਬੱਚੇ ਕਿਹੜੇ ਕਿਹੜੇ ਹਸਪੀਟਲ ਦਾਖਲ ਆ, ਅਗਰ ਤੁਸੀਂ ਤੇ ਨਹੀਂ, ਫਿਰ ਤੁਹਾਨੂੰ ਤੁਸੀਂ ਫਿਰ ਤੁਸੀਂ ਕਹਿ ਰਹੇ ਹੋ, ਤੁਸੀਂ ਖੁਦ ਕਾਲਜ ਦੇ ਵਿੱਚ ਆ, ਤੁਹਾਡੀ ਬੱਸ ਆ, ਬੱਚੇ ਇੱਕ ਮਿੰਟ ਸਰ ਜੀ, ਬੱਚੇ ਸੀਰੀਅਸ ਹੋਣ ਔਰ ਤੁਹਾਨੂੰ ਇਹੀ ਨਹੀਂ ਪਤਾ ਕਿ ਬੱਚੇ ਕਿੱਥੇ ਦਾਖਲ ਹੈਗੇ ਆ, ਇਹ ਤੁਹਾਡੀ ਜ਼ਿੰਮੇਵਾਰੀ ਕੀ ਆ?
ਐ ਨਹੀਂ ਮੈਨੂੰ ਪਤਾ ਜੀ, ਮੈਂ ਤਾਂ ਇੱਥੇ ਆਇਆ ਹੁਣ। ਹਾਂਜੀ, ਪ੍ਰਿੰਸੀਪਲ ਸਾਹਿਬ ਗਏ ਹੋਏ ਆ।
ਇਹ ਤਾਂ ਤੁਹਾਡੇ ਨਿਆਣੇ ਹੁਣ ਮੈਂ ਸੜਦਾ ਇੱਥੇ।
ਇਹ ਤੁਹਾਡੀ ਜ਼ਿੰਮੇਵਾਰੀ ਕੀ ਆ? ਤੁਹਾਨੂੰ ਬੱਚੇ ਹੀ ਨਹੀਂ ਪਤਾ ਕਿੱਥੇ ਹੈਗੇ ਆ। ਇੱਕ ਮਿੰਟ ਸਰ ਜੀ, ਲੜਨਾ ਨਹੀਂ, ਲੜਨਾ ਨਹੀਂ।
ਨਹੀਂ, ਤੁਸੀਂ ਕੈਮਰੇ ਤੇ ਰੱਖੋ ਮੈਨੂੰ।
ਭਾਜੀ, ਲੜਨਾ ਨਹੀਂ।
ਮੈਨੂੰ ਕੈਮਰੇ ਤੇ ਰੱਖੋ, ਮੈਨੂੰ ਕੈਮਰੇ ਤੇ ਰੱਖੋ।
ਹਾਂਜੀ, ਬੱਚੇ ਮਤਲਬ ਕਿੱਥੇ ਹੈਗੇ ਆ?
ਗੱਲ ਸੁਣੋ, ਗੱਲ ਸੁਣੋ, ਇੱਧਰ ਆਓ।
ਬੱਚੇ ਕਿਹੜੀ ਕਿਹੜੀ ਜਗ੍ਹਾ ਆ?
ਇਹ ਮਾਪੇ
ਮਾਪੇ ਆ ਮੇਰੀ ਗੁੜੀਆ।